ਅੱਲਾ ਅਲਖ ਅਗੰਮ ਕਾਦਰ, ਅੱਲਾ ਅਲਖ ਅਗੰਮ ਕਾਦਰ, ਕਰਨਹਾਰ ਕਰੀਮ। ਸਭ ਦੁਨੀਆ ਆਵਣ ਜਾਵਣੀ, ਸਭ ਦੁਨੀਆ ਆਵਣ ਜਾਵਣੀ, ਮੁਕਾਮ
ਜਾਵੇ ਸਭ ਸਾਂਝੇ ਪੀਰ ਪੈਗੰਬਰ। ਇੱਕ ਮਾਲਕ ਦੇ ਬੱਚੇ ਆਂ, ਕੀ ਸਰਦਾਰ ਤੇ ਕੀ ਮੁਹੰਮਦ। ਇੱਕ ਮਾਲਕ ਦੇ ਬੱਚੇ ਆਂ, ਕੀ ਸਰਦਾਰ ਕੀ ਮੁਹੰਮਦ। ਜੇ ਅਸਲ ਗਿਆਨ ਹੈ ਵੇਦਾਂ ਦਾ, ਉਹ ਦੱਸ ਕਾਹਤੋਂ ਨਫ਼ਰਤ ਕਰਦਾ? ਮਾਸੂਮਾਂ ਨੂੰ ਮਾਰਨ ਦੀ ਉਹ ਦੱਸ ਵਿੱਦਿਆ ਕਿੱਥੋਂ ਪੜ੍ਹਦਾ? ਮਾਸੂਮਾਂ
ਜੋ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਜੀ, ਇਹ ਪਿੰਡ ਦਾ ਬਹੁਤ ਜ਼ਿਆਦਾ ਸਾਥ ਮਿਲ ਰਿਹਾ ਹੈਗਾ ਤੇ ਜੋ ਸਾਡੇ ਨਵੇਂ ਬੱਚੇ ਨੇ, ਨਵੀਂ ਪਨੀਰੀ ਆ, ਉਹਨੂੰ ਸਿੱਖੀ ਨਾਲ ਜੋੜਿਆ ਜਾ ਰਿਹਾ। ਤੇ ਜੋ ਪਿੰਡ ਦੇ ਵਿੱਚ ਅੱਜ ਬਹੁਤ ਜ਼ਿਆਦਾ ਥਾਂ ਪੜਾਅ ਨੇ ਤੇ ਸੰਗਤ ਦਾ ਪੂਰਾ ਸਹਿਯੋਗ ਆ ਤੇ ਪਿੰਡ ਦਾ ਭਾਈਚਾਰਾ ਪੂਰਾ ਇੱਕ ਆ ਤੇ ਏਕੇ ਨਾਲ ਸਾਡੇ ਅੱਜ ਨਗਰ ਕੀਰਤਨ ਜਵਾਹਰਕੇ 'ਚ ਹੋ ਰਿਹਾ ਜੀ।
ਕਿੱਥੇ ਕਿੱਥੇ ਜਾਣਾ ਹੈ ਹੁਣ? ਫਿਰਨੀਆਂ ਤੇ ਕਿ ਪੜਾਅ ਬਣੇ ਹੋਏ ਆ?
ਇਹ ਜੀ ਸਾਡੇ ਤਕਰੀਬਨ 21 ਥਾਂ ਪੜਾਅ ਬਣੇ ਹੋਏ ਨੇ ਤੇ ਪੜਾਅ ਦਰ ਪੜਾਅ ਸਾਡੇ ਇੱਥੇ ਹੁਣ ਇਹ ਪਿਛਲੀ ਜਗ੍ਹਾ ਇੱਥੇ ਪੜਾਅ ਤੇ ਇੱਕ ਨਗਰ ਕੀਰਤਨ ਪਹੁੰਚਿਆ, ਇਸ ਤੋਂ ਅੱਗੇ ਅਗਲਾ ਪੜਾਅ ਗਾ।
ਕਿੰਨਾ ਕੁ ਪਿਆਰ ਮਿਲ ਰਿਹਾ ਲੋਕਾਂ ਦਾ?
ਲੋਕਾਂ ਦਾ ਜੀ ਬਹੁਤ ਜ਼ਿਆਦਾ ਸਾਥ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਲੋਕ ਬਹੁਤ ਸ਼ਰਧਾ ਨਾਲ, ਸਤਿਕਾਰ ਨਾਲ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਨੇ ਤੇ ਸਾਥ ਦੇ ਰਹੇ ਨੇ।
ਦੁੱਧ ਦੇ ਲੰਗਰ ਵੀ ਲੱਗਿਆ ਬੜੀ ਗਿਣਤੀ 'ਚ।
ਹਾਂਜੀ, ਬਹੁਤ ਜਗ੍ਹਾ ਦੁੱਧ ਦਾ ਲੰਗਰ, ਪਕੌੜਿਆਂ ਦਾ ਲੰਗਰ, ਜਗ੍ਹਾ ਜਿਸ ਤਰ੍ਹਾਂ ਵੀ, ਜਿਸ ਤਰ੍ਹਾਂ ਪੜਾਅ ਤੇ ਸੰਗਤਾਂ ਨੇ ਇੰਤਜ਼ਾਮ ਕੀਤਾ, ਥਾਂ ਥਾਂ ਇਸ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ।